ਕ੍ਰਿਸ਼ਨ ਜੀ ਉਹ ਦੇਹ ਨਹੀਂ ਜੋ ਮੋਰ ਪੰਖ ਧਾਰਨ ਕਰਦੀ ਹੈ, ਜੋ ਬਾਂਸਰੀ ਧਾਰਨ ਕਰਦੀ ਹੈ, ਉਹ ਦੇਹ ਕ੍ਰਿਸ਼ਨ ਜੀ ਨਹੀਂ। ਕ੍ਰਿਸ਼ਨ ਜੀ ਉਹ ਬੋਧ ਹੈ ਜੋ ਸਮੇਂ ਤੋਂ ਪਰੇ ਹੈ, ਜੋ ਸੰਸਾਰ ਦੀ ਸ਼ੁਰੂਆਤ 'ਚ ਵੀ ਸੀ। ਉਸ ਸਮੇਂ ਉਹਨਾਂ ਦਾ ਨਾਂ ਹੋਰ ਹੋ ਸਕਦਾ ਸੀ, ਪਰ ਉਹ ਵੀ ਕ੍ਰਿਸ਼ਨ ਜੀ ਹੀ ਸਨ। ਅਰਜੁਨ ਦੇ ਸਾਹਮਣੇ ਜੋ ਕ੍ਰਿਸ਼ਨ ਜੀ ਖੜੇ ਸਨ, ਉਹ ਤਾਂ ਸਿਰਫ ਇੱਕ ਖਾਸ ਰੂਪ ਸੀ। ਉਹ ਰੂਪ ਤਾਂ ਚਲਾ ਜਾਵੇਗਾ। ਜਿਵੇਂ ਅਰਜੁਨ ਦੀ ਦੇਹ ਮਰਨੀ ਹੈ, ਉਸ ਤਰ੍ਹਾਂ ਹੀ ਕ੍ਰਿਸ਼ਨ ਜੀ ਦੀ ਉਹ ਖਾਸ ਦੇਹ ਵੀ ਮਰੇਗੀ, ਮਰੀ ਸੀ ਨਾ। ਹਾਂ, ਤੁਸੀਂ ਜਿਸ ਨੂੰ ਕ੍ਰਿਸ਼ਨ ਜੀ ਕਹਿੰਦੇ ਹੋ, ਉਹ ਤਾਂ ਕ੍ਰਿਸ਼ਨ ਜੀ ਦੇ ਅਨੇਕ ਰੂਪਾਂ ਚੋਂ ਇੱਕ ਰੂਪ ਸੀ ਜੋ ਅਰਜੁਨ ਦੇ ਸਾਹਮਣੇ ਸੀ। ਤਾਂ ਕਿਸੇ ਇੱਕ ਚਿਹਰੇ ਨੂੰ ਹੀ ਕ੍ਰਿਸ਼ਨ ਜੀ ਨਾ ਸਮਝ ਲੈਣਾ। ਇਹ ਗੱਲ ਉਹ ਅਰਜੁਨ ਨੂੰ ਨਹੀਂ ਸਮਝਾ ਰਹੇ, ਇਹ ਗੱਲ ਉਹ ਤੁਹਾਨੂੰ ਸਾਰੇ ਅਰਜੁਨਾਂ ਨੂੰ ਸਮਝਾ ਰਹੇ ਹਨ ਕਿ ਤੁਸੀਂ ਮੈਨੂੰ ਵੀ ਸਿਰਫ ਇੱਕ ਚਿਹਰਾ ਹੀ ਮੰਨ ਲਿਆ। ਓਏ, ਮੈਂ ਕੋਈ ਚਿਹਰਾ ਨਹੀਂ ਹਾਂ ਬਾਬਾ, ਮੈਂ ਤਾਂ ਚਿਹਰੇ ਤੋਂ ਬਹੁਤ ਅੱਗੇ ਦਾ ਹਾਂ। ਮੇਰੇ ਨਾ ਜਾਣੇ ਕਿੰਨੇ ਚਿਹਰੇ ਹੋ ਚੁੱਕੇ ਹਨ। ਹਰ ਜਾਗਰੂਕ ਚੇਤਨਾ ਦਾ ਚਿਹਰਾ, ਹਰ ਗਿਆਨੀ ਦਾ ਚਿਹਰਾ ਮੇਰਾ ਹੀ ਚਿਹਰਾ ਹੈ ਅਰਜੁਨ। ਹਰ ਉਹ ਵਿਅਕਤੀ ਕ੍ਰਿਸ਼ਨ ਜੀ ਹੈ ਜੋ ਬੋਧ ਵਿੱਚ ਜੀ ਰਿਹਾ ਹੈ। ਜਦੋਂ ਜਦੋਂ ਧਰਮ ਦੀ ਹਾਨੀ ਹੁੰਦੀ ਹੈ ਤੇ ਅਧਰਮ ਵੱਧਦਾ ਹੈ, ਜਦੋਂ ਅਧਰਮ ਸਿਰ ਚੜ੍ਹ ਕੇ ਬੋਲਦਾ ਹੈ, ਤਦ ਤਦ ਮੈਂ ਉਸ ਧਾਰਾ ਰਾਹੀਂ ਆਪਣੇ ਆਪ ਨੂੰ ਪ੍ਰਗਟ ਕਰਦਾ ਹਾਂ। ਤਾਂ ਕੀ ਪ੍ਰਗਟ ਹੋਣਾ ਕ੍ਰਿਸ਼ਨ ਜੀ ਦਾ ਫੈਸਲਾ ਹੁੰਦਾ? ਨਹੀਂ ਨਹੀਂ, ਇਹ ਤਾਂ ਕ੍ਰਿਸ਼ਨ ਜੀ ਦਾ ਫੈਸਲਾ ਨਹੀਂ ਹੁੰਦਾ। ਕ੍ਰਿਸ਼ਨ ਜੀ ਤਾਂ ਸਦਾ ਮੌਜੂਦ ਹਨ। ਉਹ ਪ੍ਰਗਟ ਹੋਣਗੇ ਜਾਂ ਨਹੀਂ, ਇਹ ਤੁਹਾਡਾ ਫੈਸਲਾ ਹੈ, ਤੁਹਾਡੀ ਚੋਣ ਹੈ।